ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਕੋਲ ਸਾਰੇ ਪਸ਼ੂ ਆ, ਉਹਨਾਂ ਚੋਂ ਹੀ ਵੀਰ ਵੈੜ ਸੇਲ ਕਰ ਰਿਹਾ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਜੀ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਜੀ।
ਨਾਮ ਤੇ ਐਡਰੈਸ ਬੋਲ ਆਪਣਾ।
ਨਾਮ ਆਪਣਾ ਜਸਵੀਰ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ Barnala, ਤਪਾ ਤਹਿਸੀਲ।
ਠੀਕ ਆ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨਵੇਂ ਤਪਾ ਵੀ 4 ਕਿਲੋਮੀਟਰ, ਕੈਂਚੀ 8 ਕਿਲੋਮੀਟਰ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
85 ਜੀ 281 ਜੀ 90046।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ ਬਾਈ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਵੈੜ ਦੇਖ ਰਹੇ ਆ, ਆਪਣੇ ਘਰ ਦੀ ਵੀ ਆ?
ਘਰ ਦੀ ਆਪਣੇ ਜੀ।
ਕਿਹੜਾ ਸੂਆ ਸੂੰਦੀ ਆ ਬਾਈ?
ਦੂਜਾ ਸੂੰਦੀ ਆ ਜੀ।
ਦੂਜਾ ਸੂਆ ਸੂੰਦੀ ਆ। ਤੇ ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਹਟ 30 ਲੀਟਰ ਦਾ ਰਿਕਾਰਡ ਆ ਜੀ।
ਠੀਕ ਆ।
ਹਾਂਜੀ।
30 ਲੀਟਰ ਦੁੱਧ ਮਤਲਬ ਕਿ ਦਿੱਤਾ ਹੈਗਾ?
ਹਾਂਜੀ ਹਾਂ।
ਹੱਥੀਂ ਚੋਂਦੇ ਸੀ ਕਿ ਮਸ਼ੀਨ ਤੇ ਬਾਈ?
ਹੱਥੀਂ ਚੋਂਦੇ ਸੀ, ਦੋਵੇਂ ਪਾਸੇ ਬੈਠ ਕੇ ਚੋਂਦੇ ਆ ਜੀ ਅਸੀਂ।
ਠੀਕ ਆ। ਐਤਕੀ ਕਿੰਨਾ ਕੁ ਦੇ ਦੂ ਬਾਈ ਐਸਟੀਮੇਟ ਜਾਂ?
ਦੇ ਦੋ ਇੱਕ ਜੀ, ਰੁੱਤ ਚ ਵਧੀਆ ਚਾਹੀਏ ਇੱਕ ਤਾਂ 35 ਲੀਟਰ ਆਰਾਮ ਨਾਲ ਦੇ ਦੂ ਇੱਕ।
ਠੀਕ ਆ।
ਹਾਂ।
ਬਾਈ ਜੇ ਆਪਾਂ ਗੱਲ ਕਰੀਏ ਕੱਦ ਤੇ ਬਰੀਡ ਬਾਈ ਨਾ ਫੁੱਲ ਚੰਗੀ ਆ, ਫੇਸ ਕੁਆਲਿਟੀ ਆਪਾਂ ਨੇੜੇ ਤੋਂ ਚੈੱਕ ਕਰਾ ਦੇਣਾ, ਬਹੁਤ ਪਿਆਰੀ ਆ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ। ਇੱਕ ਐ ਲਾ ਲਓ ਵੀ ਜਿਵੇਂ ਫਾਰਮ ਵਾਲੀ ਵੈੜ ਹੁੰਦੀ ਆ, ਉਸ ਵਰਗੀ ਵੈੜ ਆ ਕਿ ਨਹੀਂ ਬਾਈ?
ਹਾਂਜੀ ਹਾਂ।
ਤੇ ਖੋਲ ਦੇ ਬਾਈ ਇਹਨੂੰ ਮਾੜਾ ਜਿਹਾ, ਤੋਰ ਦੇ ਖੋਲ ਕੇ। ਬਾਈ ਜੇ ਅਡਰ ਦੀ ਗੱਲ ਕਰੀਏ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ, ਗੁਲਾਬੀ ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਾ, ਕੱਲਾ ਕੱਲਾ ਥਣ ਆ। ਲੈ ਬਾਈ ਚਾਰ ਚੁਫੇਰਾ ਚੈੱਕ ਕਰ ਲਓ। ਬਾਕੀ ਗੋਲ ਮਟੋਲ ਵੈੜ ਪਈ ਆ, ਕਿਸੇ ਪਾਸੇ ਤੋਂ ਨਾ ਲਿੱਸੀ ਆ ਨਾ ਨਾਵੀਂ ਆ। ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਜੇ ਆਪਾਂ ਗੱਲ ਕਰੀਏ ਨਾ, ਰੇਲ ਗੱਡੀ ਦੇ ਇੰਜਣ ਵਰਗੀ ਪਈ ਆ ਕਿ ਨਹੀਂ ਬਾਈ?
ਹਾਂਜੀ ਹਾਂ ਜੀ।
ਲੈ ਚੱਲ ਭਰਾ, ਤੋਰ ਦੇ, ਕੋਈ ਗੱਲ ਨਹੀਂ। ਬਾਕੀ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਦੇ ਸਾਰੇ ਪਸ਼ੂ ਰੱਖੇ ਹੋਏ, ਉਹਨਾਂ ਵਿੱਚੋਂ ਬਾਈ ਇਹ ਸੇਲ ਕਰਦਾ। ਬਾਈ ਫਿਰ ਕੀ ਮੁੱਲ ਆ ਜਾਇਜ਼ ਇਹਦਾ?
ਹਟ।
ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਮੁੱਲ ਭਰਾਵਾ ਜਮਾ ਆਪਾਂ ਵਪਾਰੀਆਂ ਵਾਲਾ ਤਾਂ ਕਰਦੇ ਨਹੀਂ।
ਠੀਕ ਆ।
ਵਪਾਰੀ ਦਾ ਕਿੰਨਾ ਕਰੀ ਜਾਣ, ਆਪਾਂ 1,60 ਦੀ ਬੈਠ ਦੇ ਦਿਆਂਗੇ।
ਲੈ ਬਾਈ, ਜਮਾ ਜਾਇਜ਼ ਮੁੱਲ ਕਰਤਾ ਬਾਈ, ਹਿਸਾਬ ਦਾ ਮੁੱਲ ਹੋਈ ਜਾਂਦਾ ਕਿ ਨਹੀਂ ਬਾਈ? ਬਾਕੀ ਰੁੱਤ ਚੰਗੀ ਆ, ਮੂਹਰੇ ਵੀ
ਭਲਾ ਭੁਲਾ ਕਰ ਗਈ ਜੀ, ਆਦੇ ਨਾਲ ਭਲਾ ਪੱਟੀ ਜਾਂਦੀ ਆ, ਦੇਖੋ ਮੂਹਰ ਨੂੰ ਫਿਰਦੀਆਂ ਭਲਾ ਵਾਲੇ ਤਾਂ।
ਠੀਕ ਆ ਬਾਈ, ਲੈ ਆਪਾਂ ਦਿਖਾ ਠੰਡੀ ਸੀਲ ਆ ਬਾਈ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਹੱਥ ਫੇਰੀ ਚਲੋ।
ਹਾਂ, ਕੱਲਾ ਕੱਲਾ ਥਣ।
ਬਾਕੀ ਬਾਈ ਨੇ ਆਪਾਂ ਨੂੰ ਦੱਸੀ ਆ ਕਿ ਨਾ ਦੋਵੇਂ ਪਾਸੇ ਬਹਿ ਕੇ ਆਪਾਂ ਚਵਾਈ ਕਰਦੇ ਰਹੇ ਆਂਗੇ। ਹਜੇ ਦਿਨ ਕਿੰਨੇ ਕੁ ਬਾਈ ਸਹੀ ਸਹੀ ਲੈ ਜੂ?
10 ਦਿਨ ਲੈ ਜੂ ਆਰਾਮ ਨਾਲ, 10 ਦਿਨ ਤੇ ਇਹਦੇ ਊਂ ਹੀ ਰਹਿੰਦੇ ਤਰੀਕ ਚ ਹੀ।
ਠੀਕ ਆ ਬਾਈ।
ਬਾਈ ਕਹਿੰਦਾ ਤਰੀਕ 'ਚ 10 ਦਿਨ ਪਏ ਆ, ਬਾਕੀ ਕੁਝ ਦਿਨ ਹੋਰ ਵੀ ਲੈ ਜਾਂਦਾ ਹਨਾ।
ਹਾਂਜੀ ਹਾਂ।
ਤੇ ਬਾਈ ਪਿਛਲੇ ਸੂਏ ਦਾ ਤੂੰ ਕਹਿੰਦਾ ਸੀ ਬੱਚਾ ਆਹ ਦਿੱਤਾ ਹਨਾ?
ਹਾਂ, ਵੱਛੀ ਹੈ।
ਬਾਈ ਕੁਆਲਿਟੀ ਚੈੱਕ ਕਰਾ ਦਿੰਨੇ ਆ। ਬੱਚਾ ਦੇਖੋ ਕਿੰਨਾ ਪਿਆਰਾ ਬੱਚਾ ਦਿੱਤਾ ਸੀ, ਬਹੁਤ ਚੰਗੇ ਪਾਉਂਦੇ ਆ। ਇਹਦੀ ਕਿੰਨੀ ਕੁ ਉਮਰ ਹੋਊਗੀ ਬਾਈ?
ਇਹਦੀ ਹੋਊਗੀ ਜੀ 15 ਮਹੀਨੇ ਦੀ।
ਠੀਕ ਆ।
ਹਾਂ, 15 ਦੀ ਹੋਵੇ, ਕੋਈ ਘੱਟ ਹੋਵੇ ਮਹੀਨਾ ਖੰਡ ਕਿ ਨਾ ਕੋਈ।
15 ਠੀਕ ਆ ਬਾਈ। ਤੇ ਐਤਕੀ ਤਾਂ ਨਹੀਂ ਪਤਾ ਬਾਈ ਕਿਹੜਾ ਸੀਮਨ ਲਵਾਇਆ ਇਹਦੇ?
ਨਾ, ਸੀਮਨ ਨਹੀਂ ਸੀ, ਭੁੱਲ ਭੱਲ ਜਾਈਦਾ ਵਾ, ਜਿਹੜਾ ਡਾਕਟਰ ਵਧੀਆ ਲਵਾਉਂਦੇ ਆ।
ਠੀਕ ਆ ਬਾਈ, ਸੀਮਨ ਬਾਈ ਕਹਿੰਦਾ ਆਪਾਂ ਚੰਗਾ ਹੀ ਲਵਾਇਆਗਾ। ਇੱਕ ਵਾਰੀ ਬਾਈ ਆਪਾਂ ਫੇਰ ਝਾਤ ਮਰਵਾ ਦਿੰਨੇ ਆ। ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ। ਬਾਕੀ ਧਾਰ ਕਿਵੇਂ ਆ ਬਾਈ ਇਹਦੀ ਜਦੋਂ?
ਵਧੀਆ ਜੀ, ਜਮਾਨਾ ਨਾ ਤਾਂ ਚੌਵੇਂ ਭੋਰਾ ਇਹ ਜਿਵੇਂ ਨਾ ਦੁੱਧ ਹੈ।
ਠੀਕ ਆ।
ਹਾਂ।
ਠੀਕ ਆ, ਹਵਾਨਾ ਫਿਕਸ ਹੀ ਰੱਖਦੀ ਹੋਊ?
ਜਮਾ ਫਸਮਾ ਰੱਖੂਗੀ ਇਹ ਤਾਂ, ਜਦੋਂ ਭਲਾ ਭੂਲਾ ਲੈ ਗਿਆ ਜਮਾ ਫਸ ਕੇ ਖੜ ਜਾ ਕਰੂ ਹੱਥ ਨੂੰ ਚੋਣੀ।
ਠੀਕ ਆ ਬਾਈ, ਬਾਕੀ ਨਾ ਹਵਾਨਾ ਖੁੱਚਾਂ ਤੋਂ ਤਾਹਾਂ ਹੋਊਗਾ, ਇਹ ਨਹੀਂ ਹੋਊਗਾ ਲਮਕਣਾ ਜਾਊ ਨਹੀਂ ਬਾਈ?
ਹਾਂਜੀ, ਨਾ ਨਾ, ਲੁੱਕ ਲੁੱਕ ਦਾ ਨਹੀਂ।
ਠੀਕ ਆ ਬਾਈ।
ਨਹੀਂ ਤਾਂ ਫਰਸ਼ ਤੇ ਖਰਾਬ ਹੋ ਜਾਂਦੇ ਜੀ, ਆਪਣੇ ਫਰਸ਼ ਲੱਗੀ ਵੀ ਉਧਰ ਸਾਰੇ।
ਠੀਕ ਆ ਬਾਈ। ਤੇ ਬਾਈ ਨਗ ਸੀਗਾ ਬਾਈ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ ਜੀ। ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।